ਦੇ ਵਿੱਚ ਅੱਜ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਕਿ ਇੱਕ ਜਿਹੜਾ ਡਰੋਨ ਹੈ DJI ਮੈਟ੍ਰਿਕਸ ਜਿਹੜਾ ਇਹ ਰਿਕਵਰ ਹੋਇਆ ਮੇਡ ਇਨ ਚైనా ਕਿ ਕੱਲ ਮੀਆਂਵਾਲ ਉਤਾਰ ਦੇ ਵਿੱਚ 8:30 ਵਜੇ ਦੇ ਕਰੀਬ ਇੱਕ ਡਰੋਨ ਐਕਟੀਵਿਟੀ ਬੀਐਸਐਫ ਵੱਲੋਂ ਨੋਟਿਸ ਦੇ ਵਿੱਚ ਆਈ ਨੋਟਿਸ ਦੇ ਵਿੱਚ ਆਉਣ ਤੋਂ ਬਾਅਦ ਜਿਹੜੇ ਈਕਿਪਮੈਂਟ ਬਾਰਡਰ ਤੇ ਲੱਗਿਆ ਉਹ ਆਨ ਹੋ ਗਏ ਤੇ ਉਸ ਤੋਂ ਉਪਰੰਤ ਜਿਹੜੀ ਆ ਸਰਚ ਆਪਰੇਸ਼ਨ ਕੀਤਾ ਗਿਆ ਇਹ ਜਿਹੜਾ ਅਰਲੀ ਬਾਉਂਡਰਿੰਗ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝਾ ਸਰਚ ოਪਰੇਸ਼ਨ ਕੀਤਾ ਇਸ ਸਾਂਝੇ ਸਰਚ ოਪਰੇਸ਼ਨ ਦੇ ਵਿੱਚ ਜਿਹੜਾ ਯਾ ਡਰੋਨ ਰਿਕਵਰ ਹੋਇਆ ਤੇ ਜਿਨ੍ਹਾਂ ਨੇ ਇਹ ਡਰੋਨ ਮੰਗਾਇਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ ਦੇਖੋ ਪਾਕਿਸਤਾਨ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਕਿ ਡਰੋਨ ਦੇ ਮਾਧਿਅਮ ਰਾਹੀਂ ਅਵੈਧ ਸਮੱਗਰੀ ਜਿਹੜੀ ਆ ਉਹ ਬਾਰਡਰ ਏਰੀਆ ਦੇ ਵਿੱਚ ਭੇਜਦਾ ਰਹੇ ਪਰੰਤੂ ਮੈਂ ਬਾਰ ਬਾਰ ਇੱਕੋ ਗੱਲ ਕਹਿੰਦਾ ਹੁੰਦਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਤੇ ਪੂਰੀ ਤਰ੍ਹਾਂ ਸਤਾਰਕ ਤੇ ਚ ਕਰਨੀ ਹੈ ਇਸ ਲੜੀ ਦੇ ਵਿੱਚ ਅੱਜ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਕਿ ਇੱਕ ਜਿਹੜਾ ਡਰੋਨ ਹੈ ਡੀਜੀ ਮੈਟ੍ਰਿਕਸ ਜਿਹੜਾ ਇਹ ਰਿਕਵਰ ਹੋਇਆ ਮੇਡ ਇਨ ਚైనా ਮੈਂ ਇਹਦੇ ਵਿੱਚ ਦੱਸਣਾ ਚਾਹੁੰਦਾ ਕਿ ਕੱਲ ਮੀਆਂਵਾਲ ਉਤਾਰ ਦੇ ਵਿੱਚ 58:30 ਦੇ ਕਰੀਬ ਇੱਕ ਡਰੋਨ ਐਕਟੀਵਿਟੀ ਬੀਐਸਐਫ ਵੱਲੋਂ ਨੋਟਿਸ ਦੇ ਵਿੱਚ ਆਈ ਨੋਟਿਸ ਦੇ ਵਿੱਚ ਆਉਣ ਤੋਂ ਬਾਅਦ ਜਿਹੜੇ ਇਕੁਪਮੈਂਟ ਬਾਰਡਰ ਤੇ ਲੱਗੇ ਉਹ ਆਨ ਹੋ ਗਏ ਤੇ ਉਸ ਤੋਂ ਅਪਰੰਤ ਜਿਹੜੀ ਆ ਸਰਚ ਆਪਰੇਸ਼ਨ ਕੀਤਾ ਗਿਆ ਪਹਿਲਾ ਸਰਚ ਆਪਰੇਸ਼ਨ ਰਾਤ ਨੂੰ ਵੀ ਕੀਤਾ ਗਿਆ ਕਿਉਂਕਿ ਕਣਕ ਦੀ ਫਸਲ ਜਿਹੜੀ ਆ ਬਹੁਤ ਉੱਚੀ ਹੋ ਚੁੱਕੀ ਆ ਰਾਤ 12 1 ਵਜੇ ਤੱਕ ਵੀ ਜਿਹੜਾ ਸਰਚ ਆਪਰੇਸ਼ਨ ਚੱਲਦਾ ਰਿਹਾ ਤੇ ਸਵੇਰ ਫੇਰ ਜਿਹੜਾ अर्ਲੀ ਬਾਰਡਰਿੰਗ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝਾ ਸਰਚ ਆਪਰੇਸ਼ਨ ਕੀਤਾ ਇਸ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਜਿਹੜਾ ਆ ਡਰੋਨ ਰਿਕਵਰ ਹੋਇਆ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿੱਥੇ ਅਸੀਂ ਡਰੋਨ ਤੇ ਹਰੂਨ ਦੀ ਰਿਕਵਰੀ ਕਰ ਰਹੇ ਹਾਂ ਉਥੇ ਡਰੋਨ ਨਾਲ ਰਿਲੇਟਡ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕਰ ਰਹੇ ਹਾਂ ਤੁਹਾਨੂੰ ਯਾਦ ਹੋਵੇਗਾ ਕਿ ਪਰਸੋਂ ਦੇ ਜਿਹੜੀ ਅਸੀਂ ਡੱਲ ਪਿੰਡ ਤੋਂ ਜਿੱਥੇ ਹਰੂਨ ਨੂੰ ਰਿਕਵਰ ਕੀਤੀ ਆ ਉਥੇ ਡਰੋਨ ਐਕਟੀਵਿਟੀਾਂ ਦੇ ਵਿੱਚ ਸ਼ਾਮਲ ਜਿਹੜੇ ਆ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਆ ਸੋ ਇਸ ਸੰਬੰਧੀ ਜਿਹੜਾ ਖਾਣਾ ਖੇਮ ਕਰਨ ਵਿਖੇ ਕੇਸ ਰਜਿਸਟਰ ਕਰ ਲਿਆ ਗਿਆ ਇਹਦੀ ਟੈਕਨੀਕਲ ਤਰੀਕਿਆਂ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜਿਨ੍ਹਾਂ ਨੇ ਇਹ ਡਰੋਨ ਮੰਗਾਇਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ ਮੈਂ ਜਿੱਥੇ ਲੋਕਾਂ ਦੇ ਸਹਿਯੋਗ ਦੀ ਸਲੰਘਾ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਆਓ ਆਪਾਂ ਆਪਣੇ ਪੰਜਾਬ ਨੂੰ ਆਪਣੇ ਬਾਰਡਰ ਏਰੀਆ ਨੂੰ ਬਚਾਈਏ ਤੇ ਸੱਚੀ ਸੁੱਚੀ ਇਤਲਾ ਬੀਐਸਐਫ ਤੇ ਪੰਜਾਬ ਪੁਲਿਸ ਨੂੰ ਦਿਈਏ ਤੇ ਜਿੱਥੇ ਇਸ ਇਤਲਾ ਦੇਣ ਦੇ ਬਦਲੇ ਜਿਹੜੇ ਨਗ ਤੇ ਨਾਮ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਦਿੱਤੇ ਜਾਂਦੇ ਨੇ ਸੋ ਜਿਹੜੇ ਇਸ ਡਰੋਨ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਗਤੀਵਿਧੀਆਂ ਦੇ ਵਿੱਚ ਸਮਗਲਿੰਗ ਦੇ ਵਿੱਚ ਸ਼ਾਮਲ ਨੇ ਉਹ ਚੰਨਕ ਪੈਸਿਆਂ ਦੀ ਖਾਤਰ ਜਿਹੜੀਆਂ ਇਸ ਗਤੀਵਿਧੀਆਂ ਤੇ ਸ਼ਾਮਲ ਹੁੰਦੇ ਆ ਪਰ ਮੈਂ ਦੱਸਣਾ ਚਾਹਾਂਗਾ ਜਿੱਥੇ ਅਸੀਂ ਇਹਨਾਂ ਸਮਗਲਰਾਂ ਨੂੰ ਗ੍ਰਿਫਤਾਰ ਕਰਦੇ ਆ ਉੱਥੇ ਉਹਨਾਂ ਦੇ ਆ ਬਣਾਈਆਂ ਅਵੈਧ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਨੂੰ ਵੀ ਜ਼ਬਤ ਕਰਦੇ ਆ ਜੇ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰੀਏ ਤੇ 275 ਕਰੋੜ ਦੀ ਜਾਇਦਾਦ ਜਿਹੜੀ ਸਮਗਲਰਾਂ ਨੇ ਬਣਾਈ ਆ ਉਹ ਅਸੀਂ ਫ੍ਰੀਜ਼ ਕਰਾ ਚੁੱਕੇ ਆ ਜਿਹਦੀ ਅਗਲੀ ਪ੍ਰੋਸੀਡਿੰਗ ਜਿਹੜੀ ਚੱਲ ਰਹੀ ਆ ਜਿਹੜੇ ਹੁਣ ਗ੍ਰਿਫਤਾਰ ਕੀਤੇ ਆ ਉਹਨਾਂ ਦੀ ਵੀ ਪ੍ਰੋਸੀਡਿੰਗਾਂ ਚੱਲ ਰਹੀਆਂ ਨੇ ਸੋ ਮੈਂ ਜਿੱਥੇ ਅਪੀਲ ਕਰਦਾ ਲੋਕਾਂ ਨੂੰ ਕਿ ਇਸ ਦੀ ਜਿਹੜੀ ਇਤਲਾਹ ਦੇਣ ਇਤਲਾਹ ਦੇਣ ਤੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤੇ ਨਗ ਦੇ ਨਾਮ ਵੀ ਦਿੱਤੇ ਜਾਣਗੇ ਉੱਥੇ ਮੈਂ ਤਾੜਨਾ ਕਰਦਾ ਇਸ ਗਤੀਵਿਧੀਆਂ ਵਿੱਚ ਸ਼ਾਮਲ ਕਾਲੀਆਂ ਭੇਡਾਂ ਨੂੰ ਕਿ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਮਕਸ਼ਾ ਨਹੀਂ ਜਾਵੇਗਾ